ਕਰਦੀਆਂ ਆ ਜਾਓ। ਦੇਖੋ ਨੇ ਕਿੰਨਾ ਸਮਾਂ, ਕਈ ਕਈ ਸਾਲ ਨਹੀਂ ਤਾਰੀਖਾਂ ਮਿਲਦੀਆਂ, ਤੁਹਾਨੂੰ ਪਤਾ ਹੀ ਹੈ। ਆਵਾਂਗੇ ਜ਼ਰੂਰ, ਪਰ ਇਹ ਗੱਲ ਪਰਮੇਸ਼ਰ ਪਤਾ ਨਹੀਂ ਹੈ ਤੁਹਾਨੂੰ ਮਾਤਾ ਗੁਜਰੀ ਸਾਹਿਬ ਦੀ ਭੂਮੀ, ਬਾਬੇ ਸਾਹਿਬਜ਼ਾਦਿਆਂ ਦੀ ਭੂਮੀ ਵਿੱਚ ਅਚਾਨਕ ਜੋ ਕਿਹਾ ਗਿਆ ਉਹ ਅੱਜ ਸਾਹਮਣੇ ਸੁਪਨੇ ਹੀ ਨਹੀਂ, ਸੁਪਨਾ ਸੱਚ ਹੋਇਆ ਹੋਇਆ ਹੈ। ਕਮਾਲ ਹੈ। ਉਹ ਪਿਆਰ ਨਾਲ ਤਾਰਨਾ ਵੀ ਪੜ੍ਹ ਲਿਓ ਕਿ ਹੱਸ ਕੇ ਆਨੰਦ ਵੀ। ਬਈ ਭਾਗ ਲੱਗ ਗਏ ਨਿਮਾਣੀ ਛੰਨ ਮੇਰੀ ਨੂੰ, ਆਸਾਂ ਅੱਜ ਹੋਈਆਂ ਪੂਰੀਆਂ। ਭਾਗ ਲੱਗ ਗਏ ਨਿਮਾਣੀ ਛੰਨ ਮੇਰੀ ਨੂੰ, ਆਸਾਂ ਅੱਜ ਹੋਈਆਂ ਪੂਰੀਆਂ। ਭਾਗ ਲੱਗ ਗਏ ਨਿਮਾਣੀ ਛੰਨ ਮੇਰੀ ਨੂੰ, ਭਾਗ ਲੱਗ ਗਏ ਨਿਮਾਣੀ ਛੰਨ ਮੇਰੀ ਨੂੰ, ਆਸਾਂ ਅੱਜ ਹੋਈਆਂ ਪੂਰੀਆਂ। ਭਾਗ ਲੱਗ ਗਏ ਨਿਮਾਣੀ ਛੰਨ ਮੇਰੀ ਨੂੰ, ਆਸਾਂ ਅੱਜ ਹੋਈਆਂ ਪੂਰੀਆਂ। ਪਿਆਰੇ ਜੀ ਆਸਾਂ ਅੱਜ ਹੋਈਆਂ ਪੂਰੀਆਂ, ਪਿਆਰੇ ਜੀ ਆਸਾਂ ਅੱਜ ਹੋਈਆਂ ਪੂਰੀਆਂ। ਭਾਗ ਲੱਗ ਗਏ ਨਿਮਾਣੀ ਚੰਨ ਮੇਰੀ ਨੂੰ, ਆਸਾਂ ਅੱਜ ਹੋਈਆਂ ਪੂਰੀਆਂ। ਭਾਗ ਲੱਗ ਗਏ ਨਿਮਾਣੀ ਚੰਨ ਮੇਰੀ ਨੂੰ, ਆਸਾਂ ਅੱਜ ਹੋਈਆਂ ਪੂਰੀਆਂ। ਆਸਾਵੰਤੀ ਆਸ ਗੁਸਾਈ ਪੂਰੀ, ਮਿਲ ਗੋਪਾਲ ਗੋਬਿੰਦ ਨਾ ਕਬਹੂ ਚੂਰੀ ਹੈ। ਦੇਹੋ ਦਰਸ ਮਨ ਚੌ ਸਦਾ ਹਜ਼ੂਰੀ, ਸਦਾ ਹਾਜ਼ਰ ਨੇ। ਕਿੰਨਾ ਚੌ ਚੜਿਆ। ਲਓ ਹੁਣ ਪ੍ਰੇਮ ਵਿੱਚ ਭਗਵਾਨ ਦਾ ਉੱਥੇ ਵਿਰਾਜਣਾ, ਮਹਿਲਾਂ ਵਿੱਚ ਨਹੀਂ ਗਏ, ਜਿੱਥੇ ਨਾ ਪਹੁੰਚੋ ਉੱਥੇ ਕੀ ਹਾਲ ਹੋ ਜਾਂਦਾ। ਪ੍ਰੇਮੀ ਕਹਿਣ ਦੇ ਲਈ ਮੈਨੇਜਰ ਸਾਹਿਬ ਜਿਨ੍ਹਾਂ ਦੇ ਇੱਕ ਦੋ ਘਰੀ ਗਏ ਵੀ, ਕਹਿਣ ਜੀ ਇੱਥੇ ਹੀ ਬਿਰਾਜੋ, ਇੱਥੇ ਹੀ ਟਿਕੋ। ਮੈਂ ਕਿਹਾ ਮੈਂ ਤਾਂ ਟਿਕ ਸਕਦਾ, ਫਿਰ ਮਨ ਬੇਈਮਾਨ ਹੋ ਜੂਗੀ, ਮੁੜ ਚੱਲੀਏ। ਸੇਵਕ ਦਾ ਜਿਹੜਾ ਮਨ ਹੈ ਉਹ ਰੱਬ ਦਾ ਮਨ ਹੈ। ਇੱਕ ਸੱਜਣ ਮਹਾਪੁਰਸ਼ ਨੇ ਵਰਣਨ ਕੀਤਾ, ਮੈਂ ਕਿਹਾ ਦਿਲ ਨਹੀਂ ਤੋੜੀਦਾ, ਮੰਦਰੀ ਜਾਵੀਂ ਮਸੀਤੀ ਜਾਵੀਂ ਕੋਈ ਢਹੇ ਬਣਾਵੀਂ, ਜੇ ਬਣੇ ਬਣਾਵੀਂ, ਪਰ ਇੱਕ ਗੱਲ ਸੁਣ ਲੈ, ਇੱਕ ਰੱਬ ਦੇ ਬੰਦੇ ਦਾ ਦਿਲ ਨਾ ਢਾਵੀਂ। ਜਿਨ੍ਹਾਂ ਨੇ ਐਨੇ ਅਨਾਉਂਸਮੈਂਟ ਕਰਕੇ ਰੱਬ ਰੂਪ, ਗੁਰੂ ਰੂਪ, ਪਰਮੇਸ਼ਰ ਸਰੂਪ ਸੰਗਤ ਨੂੰ ਸੰਦੇਸ਼ ਦਿੱਤਾ ਇਸ ਧਰਤੀ ਵਿੱਚ, ਨਹੀਂ ਤਾਂ ਇੱਥੇ ਵਿਵਹਾਰ ਦਾ, ਗੱਡੀਆਂ ਦਾ, ਆਪ ਬਾਹਰਲੇ ਸੂਬਿਆਂ ਵਿੱਚ ਜਾਂਦੇ ਹੋ, ਬਾਹਰਲੇ ਲੋਕ ਜਾਂ ਪੜ੍ਹੇ ਲਿਖਿਆਂ ਦੀ ਅਸੀਂ ਗੱਲ ਕਰਦੇ ਹਾਂ, ਨਹੀਂ ਹਰ ਇੱਕ ਬੰਦੇ ਕਹਿੰਦਾ ਟਾਈਮ is money, ਆਮ ਪੜ੍ਹੇ ਲਿਖੇ, ਮੈਨੂੰ ਨਹੀਂ ਜੀ ਟਾਈਮ। ਆ ਜਿਹੜੇ ਸੱਜਣਾ ਨੂੰ ਮੈਂ ਬੋਲਦਾ ਸੀ, ਸਮਾਂ ਕਿਹਨੂੰ ਮਿਲਦਾ ਹੈ? ਮੈਂ ਤਾਂ ਆਪ ਸੋਚਦਾ ਸੀ ਵੀ ਮੌਕੇ ਸਿਰੇ ਉਹ ਤਾਂ ਬੜੇ ਬੜੇ ਸਭ ਸਰਦਾਰ ਆਪਣੀਆਂ ਗੱਡੀਆਂ ਭਰ ਭਰ ਕੇ ਬਾਹਰਲੇ ਸੂਬਿਆਂ 'ਚ ਜਾਂਦੇ ਨੇ, ਆ ਬੀਬੀਆਂ ਵਿਚਾਰੀਆਂ ਹੋਣਗੀਆਂ ਸਰਦਾਰਨੀਆਂ ਘਰੀ, ਇਹਨਾਂ ਨੂੰ ਕਿੱਥੇ ਟਾਈਮ ਮਿਲੂ? ਹੋ ਜੂ ਚਲੋ ਦਰਸ਼ਨ ਮੇਲਾ ਸੀ, ਕੁਰਸੀ ਵਾਂਗੂ ਬਚਨ ਬਿਲਾਸ ਹੀ ਹੋ ਜਾਣਗੇ। ਪਰ ਆ ਜਿਹੜਾ ਦ੍ਰਿਸ਼ ਤੱਕ ਰਹੇ ਆ, ਇਹਦੇ ਵਿੱਚ ਆਉਣਾ ਨਾ ਆਉਣ ਵਾਲੀ ਗੱਲ ਵਾਂਗੂ ਮੈਂ ਬੋਲਦਾ, ਬਈ ਸੱਜਣੋ ਮੈਂ ਅਟਕ ਜਾਣਾ, ਕਹਿੰਦੀ ਬਰਾਜੋ ਇੱਥੇ ਹੀ, ਰਾਮ ਇੱਥੇ ਹੀ, ਰਾਮ ਤਾਂ ਕਰਦੇ ਹੀ ਰਹਿੰਦੇ ਆ, ਚਲੋ ਚਾਲ ਹੈ ਤਾਂ, ਪਰ ਉਹ ਕੀ ਆਖਣਗੇ, ਰਾਹਾਂ ਨੂੰ ਦੇਖਦੇ ਨੇ, ਫਿਰ ਨਾ ਜਾਈਏ। ਕਿਉਂ ਭਾਈ ਜਿਨ੍ਹਾਂ ਨੂੰ ਸੰਦੇਸ਼ ਦਿੱਤੇ ਉਹ ਸੇਵਕਾਂ ਨੂੰ ਕੀ ਕਹਿਣਗੇ, ਆ ਗਏ ਤੁਹਾਡੇ ਸੰਤ, ਇਹ ਚੱਲਣਾ ਬੜਾ ਔਖਾ ਹੋ ਜਾਊਗਾ। ਨਹੀਂ, ਅਬ ਹੀ ਚਲਤੇ ਹੈ ਰਾਮ ਰੂਮ ਕੀ। ਤੋ ਪਿਆਰ ਨਾਲ ਮੈਂ ਜਿਹੜੀ ਖਿੱਚ ਬਾਰੇ ਬੋਲਣਾ, ਰਾਹ ਤੱਕਦੇ ਰਹਿ ਗਏ।
ਰਾਜੰ ਤਮਾਨੰ ਅਵਮਾਨੰ ਤਹੀਨੰ। ਉਥੇ ਰਾਜ ਸੀ, ਰਾਜ ਦਾ ਮਾਨ ਸੀ ਦੁਰਯੋਧਨ ਨੂੰ, ਮਾਨ ਕਰਕੇ ਅਭਿਮਾਨ ਸੀ, ਹੰਕਾਰ ਦਾ ਟਿੱਬਾ ਸੀ। ਉਸ ਸਥਾਨ ਤੇ ਉੱਚੇ ਥਾਂ ਪਾਣੀ ਕਿਵੇਂ ਚੜ ਜਾਊਗਾ? ਉਹ ਨਿਮਾਣ ਵਿੱਚ ਨੂੰ ਜਾਂਦਾ ਪਹਾੜਾਂ ਤੋਂ ਦੇ। ਭਗਵਾਨ ਉਸ ਸਥਾਨ ਤੇ ਨਾ ਗਏ ਜਿੱਥੇ ਰਾਜ ਦਾ ਮਾਨ ਸੀ, ਮਾਨ ਤੋਂ ਅਭਿਮਾਨ ਸੀ, ਹੰਕਾਰ ਸੀ। ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਇਹ ਵੇਦ ਆਪਦੀਆਂ ਪੰਕਤੀਆਂ ਬਾਣੀ ਦੁਆਰਾ ਉੱਚੀ ਉੱਚੀ ਪੁਕਾਰਾਂ ਕਰਦੇ ਨੇ, ਵੇਦ ਮਾਰ ਕੇ ਸੁਣਾਉਂਦੇ ਨੇ ਕੂਕਾਂ, ਪਾਉਂਦਾ ਨਹੀਂ ਹੰਕਾਰ ਹਰ ਜੀ ਨੂੰ। ਵੇਦ ਮਾਰ ਕੇ ਸੁਣਾਉਂਦੇ ਨੇ ਕੂਕਾਂ, ਪਾਉਂਦਾ ਨਹੀਂ ਹੰਕਾਰ ਹਰ ਜੀ ਨੂੰ। ਵੇਦ ਮਾਰ ਕੇ ਸੁਣਾਉਂਦੇ ਕੂਕਾਂ, ਪਾਉਂਦਾ ਨਹੀਂ ਹੰਕਾਰ ਹਰ ਜੀ ਨੂੰ। ਵੇਦ ਮਾਰ ਕੇ ਸੁਣਾਉਂਦੇ ਕੂਕਾਂ, ਪਾਵੇ ਨਾ ਹੰਕਾਰ ਹਰ ਜੀ ਨੂੰ। ਵੇਦ ਮਾਰ ਕੇ ਸੁਣਾਉਂਦੇ ਨੇ ਕੂਕਾਂ, ਪਾਉਂਦਾ ਨੀ ਹੰਕਾਰ ਹਰ ਜੀ ਨੂੰ। ਹਰ ਜੀਓ ਹੰਕਾਰ ਨਾ ਭਾਵੇ। ਭਗਵਾਨ ਨੂੰ ਉਹ ਰਾਜ ਦਾ ਮਾਨ ਹੰਕਾਰ ਨਹੀਂ ਪਾਇਆ। ਇੱਕ ਜਿਸ ਹਿਰਦੇ ਵਿੱਚ ਪਿਆਰ ਦੀ ਖਿੱਚ ਹੈ, ਭਗਵਾਨ ਉੱਥੇ ਪਹੁੰਚ ਗਏ। ਰਾਤ ਲੰਘ ਗਈ, ਪਦਾਰਥ ਰਹਿ ਗਏ, ਬਿਸਤਰ ਪਏ, ਸੇਜਾਂ ਵਿਛੀਆਂ ਰਹਿ ਗਈਆਂ ਰਾਜਸੀ ਠਾਠ ਦੀਆਂ। ਫਿਰ ਦੁਰਯੋਧਨ ਕਹਿੰਦਾ, ਜਾਓ ਪਤਾ ਤਾਂ ਲਓ, ਰਾਤ ਤਾਂ ਲੰਘ ਗਈ ਉਡੀਕਦਿਆਂ ਨੂੰ, ਹੁਣ ਜਾਓ ਸੁਬਾਹ। ਪਤਾ ਚੱਲਿਆ ਕਿਸੇ ਸੂਈਏ ਨੇ ਖਬਰ ਵੀ ਲੈ ਲਈ, ਤੁਸੀਂ ਮਹਿਲਾਂ 'ਚ ਉਡੀਕਦੇ ਹੋ, ਖਬਰ ਕੀ ਲਈ ਕਿ ਭਗਵਾਨ ਜੀ ਤੋਂ ਇੱਕ ਟੁੱਟੀ ਜਿਹੀ ਛਪਰੀ ਬਿਦਰ ਭਗਤ ਦੀ ਹੈ, ਟੁੱਟੀ ਜਿਹੀ ਹੋਈ ਮੰਜੀ ਹੈ, ਬਿਸਤਰਾ ਵੀ ਉੱਥੇ ਹੈ ਨਹੀਂ। ਔਰ ਮਿਲਿਆ ਕੀ ਸੀ ਛਕਣ ਨੂੰ? ਮਿਲਿਆ ਕੀ ਸੀ? ਮੈਂ ਟੂਕਾਂ ਹੀ ਦੋ ਕੁ ਬੋਲਣੀਆਂ ਨੇ ਜੀ, ਪਿਆਰ ਦੀਆਂ ਖਿੱਚਾਂ ਦੀਆਂ। ਇੰਨੀ ਗਰੀਬੀ ਸੀ ਭਗਤ ਦੇ, ਕਹਿੰਦੇ ਉੱਥੇ ਬੈਠੇ ਨੇ, ਹੋਰ ਭੋਜਨ ਕੋਈ ਨਹੀਂ, ਕੋਈ ਵਸਤੂ ਨਹੀਂ ਕੋਲ, ਇੱਕ ਅਲੂਣਾ ਸਾਗ ਮਿਲਿਆ ਸੀ। ਭਗਤ ਦੇ ਇਤਨੀ ਦੁਨਿਆਵੀ ਗਰੀਬੀ ਸੀ, ਰੱਬੀ ਪਿਆਰ ਤੋਂ ਝਲਕਾਂ ਮਾਰਦਾ ਸੀ, ਪਰ ਦੁਨਿਆਵੀ ਗਰੀਬੀ ਪਦਾਰਥਾਂ ਵੱਲੋਂ ਇਤਨੀ ਸੀ, ਹੋਰ ਤਾਂ ਵਸਤੂ ਕੀ ਲਿਆ ਸਕਦੇ ਸੀ। ਉਧਾਰ ਵੀ ਸ਼ਾਹੂਕਾਰ ਦੁਕਾਨਦਾਰ ਉਹਨਾਂ ਨੂੰ ਦਿੰਦਾ, ਆਪਣੇ ਪਿੰਡਾਂ ਵਿੱਚ ਆਮ ਆੜ੍ਹਤੀਆਂ ਨੂੰ ਅਸੀਂ ਜਾ ਕੇ ਦੱਬਦੇ ਹਾਂ, ਲਿਆਓ ਜੀ ਸ਼ਾਹੂਕਾਰ ਆੜ੍ਹਤੀਆ ਵੀ ਉਹਨੂੰ ਮਾਇਆ ਦੇਊ ਜੇ ਫਸਲ ਆਉਂਦੀ ਹੈ, ਉੱਥੇ ਜਿਣਸ ਆਉਂਦੀ ਹੈ। ਤੂੰ ਉਧਾਰ ਸ਼ਾਹੂਕਾਰ ਉਹਨੂੰ ਦੇਊ ਜਿਹਦੇ ਕੋਲੋਂ ਆਉਂਦਾ ਸਰਦਾ ਕਿ ਮਿਲੂਗਾ। ਪਰ ਭਗਤ ਦੇ ਪਾਸ ਤਾਂ ਕੋਈ ਵਸਤੂ ਹੀ ਨਹੀਂ ਹੈ। ਇੱਥੇ ਤੱਕ ਹੈ ਗਰੀਬੀ ਕਿ ਨਿਮਕ ਪਾਣ ਵਾਸਤੇ ਵੀ ਕੋਈ ਗੁੰਜਾਇਸ਼ ਨਹੀਂ, ਅਲੂਣਾ ਹੀ ਸਾਗ ਬਣਾਇਆ। ਲਓ ਜੀ, ਸੂਈਏ ਨੇ ਦੱਸ ਦਿੱਤਾ, ਭਗਵਾਨ ਤਾਂ ਬਿਦਰ ਦੀ ਛਪਰੀ ਵਿੱਚ ਬੈਠੇ ਨੇ, ਦੋਏ ਭਗਤ ਭਗਤਣੀ ਚਰਨਾਂ ਵਿੱਚ ਪਤਾ ਨਹੀਂ ਕੀ ਬੇਨਤੀਆਂ ਕਰੀ ਜਾਂਦੇ ਨੇ, ਲਕਸ਼ਮੀ ਵਾਂਗੂ ਚਰਨ ਝੱਸੀ ਜਾਂਦੇ ਨੇ, ਹੋਰ ਨਹੀਂ ਕੋਈ। ਕਹਿੰਦੇ ਚਲੋ, ਹੰਕਾਰ ਵਿੱਚ ਆਏ, ਤੇਜ਼ੀ ਵਿੱਚ ਆਏ, ਚਲੋ ਕਿੱਥੇ ਨੇ? ਬਿਦਰ ਦੀ ਝੌਂਪੜੀ ਤੇ ਹੀ ਆ ਗਏ। ਆਇਆ ਸੁਣਿਆ ਬਿਦਰ ਦੇ, ਬੋਲੇ ਦੁਰਯੋਧਨ ਹੋਏ ਰੁੱਖਾ। ਕਿਉਂ ਹੰਕਾਰ ਸੀ? ਰੁੱਖਾ। ਜਦੋਂ ਕ੍ਰੋਧ ਵਿੱਚ ਆ ਜਾਈਏ, ਗੁੱਸਾ ਚੜ੍ਹਦਾ ਹੈ, ਉਦੋਂ ਕੌੜੇ ਫਿੱਕੇ ਸ਼ਬਦ ਇਹੋ ਜਿਹੇ ਬੋਲਦੇ ਆ, ਦਿਲ ਨੂੰ ਤੋੜ ਦਿੰਦੇ ਆ ਕਿ ਜ਼ਿੰਦਗੀ 'ਚ ਬੋਲਣ ਦੀ ਇੰਨੀ ਥਾਂ ਰਹਿੰਦੀ ਹੈ ਕੋਈ। ਬੋਲੇ ਦੁਰਯੋਧਨ ਹੋਏ ਰੁੱਖਾ, ਕੀ ਕਹਿੰਦੇ? ਘਰ ਸਾਡਾ ਛੱਡ ਕੇ ਭਗਵਾਨ ਤੈਂ ਕੀ ਕੀਤਾ? ਮੇਰੇ ਰਾਜ ਮਹਿਲ ਛੱਡ ਕੇ ਗੋਲੇ ਦੇ ਘਰ ਜਾਏ ਕੇ ਸੁੱਖਾ, ਕੀ ਸੁੱਖ ਮਿਲਿਆ ਤੈਨੂੰ? ਦਾਸੀ ਦੇ ਪੁੱਤਰ ਦੇ ਆ ਗਿਆ, ਇਹ ਗੋਲੇ ਦੇ ਆ ਗਿਆ, ਗੁਲਾਮਾਂ ਦੇ ਗੁਲਾਮ, ਇਹਦੀ ਛਪਰੀ ਚੋਂ ਤੈਨੂੰ ਕੀ ਮਿਲਿਆ, ਕੀ ਸੁੱਖ ਮਿਲਿਆ ਤੈਨੂੰ? ਭੀਸ਼ਮ ਦਰੋਣਾ ਕਰਨ ਤਜ ਸਭਾ ਸਿਗਾਰ ਵੱਡੇ ਮਾਨੁਖਾ, ਮੇਰੇ ਨਾ ਆਉਂਦਾ। ਮੇਰੀ ਸਭਾ ਦੇ ਜਿਹੜੇ ਨੌ ਰਤਨ ਸਨ, ਅੱਛੇ ਅੱਛੇ ਰਾਜ ਸਭਾ ਦੇ ਅਮੀਰ ਰਾਈਸ ਲੋਕ, ਉਹ ਕੌਣ ਸਨ? ਭੀਸ਼ਮ ਪਿਤਾਮਾ ਆਦਿਕ ਦੇ ਚਲੇ, ਭੀਸ਼ਮ ਦੇ ਹੀ ਚਲਿਆ ਜਾਂਦਾ, ਦਰੋਣਾਚਾਰੀਆ ਆਦਿਕ ਦੇ ਹੀ ਚਲਿਆ ਜਾਂਦਾ, ਸ਼ਾਸਤਰ ਗੁਰੂ ਸਨ। ਇਹੋ ਜਿਹੇ ਕਰਨ ਦਾਨੀ ਸੀ, ਉਹਦੇ ਹੀ ਚਲਿਆ ਜਾਂਦਾ। ਮੇਰੀ ਸਭਾ ਦੇ ਸ਼ਿੰਗਾਰ ਸਨ, ਜਦੋਂ ਜਾਤ ਬੋਲਣੋਂ ਹੀ ਨਾ ਹਟ, ਗੁੱਸੇ ਹੋ ਹੀ ਗਏ। ਹੱਸ ਬੋਲੇ ਭਗਵਾਨ ਜੀ, ਉਹਦੇ ਗੁੱਸੇ ਨੂੰ ਹੱਸ ਕੇ ਹੀ ਖਤਮ ਕਰ ਦਿੰਦੇ ਨੇ, ਪੀ ਲਿਆ। ਸੁਣੋ ਰਾਜਾ, ਫਿਰ ਉਹ ਨਿੱਗਰ ਸ਼ਬਦ ਬਚਨ ਬੋਲੇ, ਐ ਰਾਜਨ ਕੀ ਗੱਲ ਹੋਏ ਸਨਮੁਖ, ਭਉ ਜਿਵੇਹਾ ਵਿਦਰ ਦੇ ਹੋਰੀ ਦੇ ਚਿਤ ਚਾਉ ਨਾ ਚੁੱਕ। ਜਿਹੜਾ ਪ੍ਰੇਮ ਵਿਦਰ ਦੇ ਹਿਰਦੇ ਚ ਆ, ਉਹ ਤੇਰੇ ਅੰਦਰ ਨਹੀਂ ਹੈ। ਕਾਰਨ ਕੀ ਹੈ? ਕਿਆ ਰਾਜਨ?